ਯੂਨੀਵਰਸਿਟੀ ਢਾਈ ਕਰੋੜ ਪਿੱਛੇ ਸੈਂਟਰਲਾਈਜ਼ ਕਰਨ ਨੂੰ ਫਿਰਦਾ ਸੀਗਾ, ਜਿਹੜਾ ਤਿਆਰ ਹੋ ਗਿਆ ਸੀ, ਜਿਹਨੇ ਬਾਰਾਂ ਸੌ ਵਿਦਿਆਰਥੀਆਂ ਦੇ ਉੱਤੇ ਲਾਠੀਚਾਰਜ ਕਰਾਇਆ ਸੀਗਾ ਵੀ ਜਿਹੜੇ ਵਿਰੋਧ ਕਰ ਰਹੇ ਸੀ ਕਿ ਸੈਂਟਰਲਾਈਜੇਸ਼ਨ ਦਾ, ਕੇਂਦਰੀਕਰਨ ਦਾ। ਉਸ ਭਗਵੰਤ ਮਾਨ ਤੋਂ ਅਸੀਂ ਇਕੱਲੇ ਮਤਿਆਂ ਦੀ ਉਮੀਦ ਨਹੀਂ ਰੱਖਦੇ, ਤੁਹਾਡੇ ਮਤੇ ਕੁਛ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਹਾਂ ਵੀ ਜੇ ਸਰਕਾਰ ਹਿੱਕ ਡਾਹ ਕੇ ਤਿਆਰ ਹੈ ਸਾਡੇ ਨਾਲ ਖੜਨ ਨੂੰ ਤਾਂ ਇੱਥੇ ਆਵੇ। ਜੇ ਕੋਈ ਸਮਰਥਨ ਹੁੰਦਾ ਤਾਂ ਸੜਕਾਂ ਤੇ ਹੁੰਦਾ ਹੈ, ਇੱਥੇ ਆ ਕੇ ਸੜਕਾਂ ਤੇ ਨਿੱਤਰੋ, ਸਾਡੇ ਨਾਲ ਖੜੋ। ਨਹੀਂ ਤਾਂ ਅੱਜ ਭਗਵੰਤ ਮਾਨ ਸਰਕਾਰ ਵੀ ਆਰਐਸਐਸ ਭਾਜਪਾ ਦੇ ਹੱਕ ਵਿੱਚ ਭੁਗਤ ਰਹੀ ਹੈ। ਜੇ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਹੁੰਦਾ ਹੈ ਤਾਂ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਬਰਾਬਰ ਜ਼ਿੰਮੇਵਾਰ ਹੋਊਗੀ।
ਕੇਜਰੀਵਾਲ ਜਦੋਂ ਤੇ ਦਿੱਲੀ 'ਚ ਗ੍ਰਿਫਤਾਰ ਹੁੰਦਾ, ਉਹ ਤੇ ਇਹ ਸਾਰੇ ਉੱਥੇ ਪਹੁੰਚ ਜਾਂਦੇ ਨੇ।
ਜੇ ਕੇਜਰੀਵਾਲ ਜਦੋਂ ਕੇਜਰੀਵਾਲ ਗ੍ਰਿਫਤਾਰ ਹੁੰਦਾ ਹੀ ਪਹੁੰਚ ਜਾਂਦੇ ਨੇ। ਕਿ ਅੱਜ ਇਹ ਕੋਈ ਮਸਲਾ ਨਹੀਂ ਹੈਗਾ ਤੁਹਾਡਾ? ਕੇਜਰੀਵਾਲ ਗ੍ਰਿਫਤਾਰ ਹੋਣਾ ਵੱਡਾ ਮਸਲਾ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੀ ਇੱਕ ਸੌ ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ, ਸਾਡੇ ਵਿਰਾਸਤ, ਸਾਡੇ ਇਤਿਹਾਸ ਨਾਲ ਜੁੜੀ ਯੂਨੀਵਰਸਿਟੀ ਹੈ, ਇਹਦੇ ਨਾਲ ਤੁਹਾਨੂੰ ਕੋਈ ਸਰੋਕਾਰ ਨਹੀਂ ਹੈਗਾ। ਜੇ ਤੁਸੀਂ ਅੱਜ ਚਾਹੁੰਦੇ ਹੋ ਵੀ ਤੁਹਾਡੀ ਮਤਲਬ ਤੁਹਾਡੀ ਇੰਨੀ ਥੂ ਥੂ ਨਾ ਹੋਵੇ, ਤੁਹਾਡੀ ਸ਼ਕਲ ਦਿਖਾਉਣ ਜੋਗੇ ਨਾ ਰਹੋ, ਅੱਜ ਆ ਜਾਓ, ਨਹੀਂ ਤਾਂ ਲੋਕਾਂ ਨੇ ਤੁਹਾਡਾ ਹਿਸਾਬ ਕਰ ਲੈਣਾ। ਉਹਨਾਂ ਦੇ ਸੰਸਦ ਪਹਿਲਾਂ ਵੀ ਆਉਂਦੇ ਸੰਸਦਾਂ ਤੋਂ ਕੁਝ ਨਹੀਂ ਹੋਣਾ ਤੇ ਸੜਕਾਂ ਤੇ ਆਓ, ਇੱਥੇ ਆ ਕੇ ਦਿਖਾਓ ਕੌਣ ਸਾਡੇ ਨਾਲ ਖੜਾ ਹੈ, ਕੌਣ ਨਹੀਂ ਖੜਾ।
ਸੰਸਦ ਉਹਨਾਂ ਦੇ ਸੰਸਦ ਉਹਨਾਂ ਦੇ ਸੰਸਦਾਂ ਦੀ ਰਾਜਨੀਤੀ ਨੇ ਅੱਗੇ ਪੰਜਾਬ ਮਜਵਾਇਆ, ਕੱਲੇ ਬਿਆਨਾਂ ਤੱਕ। ਬਿਆਨਾਂ ਦੀ ਰਾਜਨੀਤੀ ਨੇ ਕਦੀ ਪੰਜਾਬ ਦਾ ਕੁਝ ਬਣ ਨਹੀਂ ਦਿੱਤਾ।
ਦੇਖੋ, ਇੱਥੇ ਰੋਜ਼ ਬਹੁਤ ਲੀਡਰ ਆਉਂਦੇ ਨੇ, ਇੱਥੇ ਬਹੁਤ ਸਾਰੇ ਲੀਡਰ ਆਉਂਦੇ ਨੇ, ਬਹੁਤ ਸਾਰੇ ਲੀਡਰ ਬਹੁਤ ਸਾਰੀ ਸਟੇਟਮੈਂਟਬਾਜ਼ੀ ਕਰਕੇ ਜਾਂਦੇ ਨੇ, ਪਾਰਟੀਬਾਜ਼ੀ ਕਰਕੇ ਜਾਂਦੇ ਨੇ, ਇਹ ਆ ਗਿਆ, ਉਹ ਨਹੀਂ ਆਇਆ, ਉਹ ਨਹੀਂ ਆਇਆ, ਮੈਂ ਜਾਊਂਗਾ। ਸਾਨੂੰ ਇਹ ਨਹੀਂ ਚਾਹੀਦਾ। ਜੇ ਤੁਸੀਂ ਆਪਣੀਆਂ ਫੋਟੋਆਂ ਕਰਾਉਣ ਇੱਥੇ ਆ ਰਹੇ ਹੋ, ਕਿਰਪਾਲਤਾ ਨਾ ਕਰੋ ਇੱਥੇ ਆਉਣ ਦੀ। ਇੱਥੇ ਅਸੀਂ ਚਾਹੁੰਦੇ ਹਾਂ ਵੀ ਇੱਥੇ ਜੋ ਆਉਂਦਾ ਹੈ ਸਾਡੇ ਨਾਲ ਸ- ਸਮਰਥਨ ਕਰੇ, ਸੰਘਰਸ਼ ਕਰੇ, ਸੰਘਰਸ਼ ਦੇ ਵਿੱਚ ਸਾਡਾ ਸਾਥ ਰਹੇ।
ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ
ਦਸ ਤਰੀਕ ਨੂੰ ਕਾਲ ਕਰ ਰਹੇ ਹਾਂ, ਇਹ ਦੱਸਣ ਵੀ ਦਸ ਨੂੰ ਕਿਵੇਂ ਆਉਣਗੇ।
ਜੇ
ਸੱਤ ਤਰੀਕ ਨੂੰ ਅਸੀਂ ਦੁਪਹਿਰ ਇੱਕ ਵਜੇ ਸੱਤ ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਓਪਨ ਮੀਟਿੰਗ ਰੱਖੀ ਹੋਈ ਹੈ। ਉਹਦੇ ਵਿੱਚ ਅਸੀਂ ਸੱਦਾ ਦਿੰਦੇ ਹਾਂ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਇਨਕਲਾਬੀ ਜਥੇਬੰਦੀਆਂ ਨੂੰ, ਜਿਹੜੇ ਵੀ ਇੱਥੇ ਯੂਨੀਅਨ ਨੇ, ਟੀਚਰ ਯੂਨੀਅਨ ਨੇ, ਕਿਸਾਨ ਯੂਨੀਅਨ ਨੇ, ਮਜ਼ਦੂਰ ਸੰਗਠਨ ਨੇ, ਜੋ ਵੀ ਲੋਕ ਅੱਜ ਜਮਹੂਰੀਅਤ ਪਸੰਦ ਨੇ, ਪੱਤਰਕਾਰ ਹੋਣ, ਕਾਰਕੁਨ ਹੋਣ, ਉਹ ਆਉਣ ਸਾਡੇ ਨਾਲ।
ਜੇ
ਜੋ ਲੋਕ ਹਮੇਸ਼ਾ ਤੜਫਦੇ ਨੇ, ਜਿਹਨਾਂ ਲੋਕਾਂ ਨੂੰ ਸਰਕਾਰਾਂ ਦਬਾਉਂਦੀਆਂ ਨੇ, ਉਹ ਬੋਲਦੇ ਹੁੰਦੇ ਨੇ, ਉਹ ਹੀ ਜਿੱਤਾਂ ਪ੍ਰਾਪਤ ਕਰਦੇ ਹੁੰਦੇ ਨੇ।
ਜੇ ਸਰਕਾਰ ਆਪਣੀ ਸਾਰੀ ਮਸ਼ੀਨਰੀ ਇਸ।
ਯੂਨੀਵਰਸਿਟੀ ਢਾਈ ਕਰੋੜ ਪਿੱਛੇ ਸੈਂਟਰਲਾਈਜ਼ ਕਰਨ ਨੂੰ ਫਿਰਦਾ ਸੀਗਾ, ਜਿਹੜਾ ਤਿਆਰ ਹੋ ਗਿਆ ਸੀ, ਜਿਹਨੇ ਬਾਰਾਂ ਸੌ ਵਿਦਿਆਰਥੀਆਂ ਦੇ ਉੱਤੇ ਲਾਠੀਚਾਰਜ ਕਰਾਇਆ ਸੀਗਾ ਵੀ ਜਿਹੜੇ ਵਿਰੋਧ ਕਰ ਰਹੇ ਸੀ ਕਿ ਸੈਂਟਰਲਾਈਜੇਸ਼ਨ ਦਾ, ਕੇਂਦਰੀਕਰਨ ਦਾ। ਉਸ ਭਗਵੰਤ ਮਾਨ ਤੋਂ ਅਸੀਂ ਇਕੱਲੇ ਮਤਿਆਂ ਦੀ ਉਮੀਦ ਨਹੀਂ ਰੱਖਦੇ, ਤੁਹਾਡੇ ਮਤੇ ਕੁਛ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਹਾਂ ਵੀ ਜੇ ਸਰਕਾਰ ਹਿੱਕ ਡਾਹ ਕੇ ਤਿਆਰ ਹੈ ਸਾਡੇ ਨਾਲ ਖੜਨ ਨੂੰ ਤਾਂ ਇੱਥੇ ਆਵੇ। ਜੇ ਕੋਈ ਸਮਰਥਨ ਹੁੰਦਾ ਤਾਂ ਸੜਕਾਂ ਤੇ ਹੁੰਦਾ ਹੈ, ਇੱਥੇ ਆ ਕੇ ਸੜਕਾਂ ਤੇ ਨਿੱਤਰੋ, ਸਾਡੇ ਨਾਲ ਖੜੋ। ਨਹੀਂ ਤਾਂ ਅੱਜ ਭਗਵੰਤ ਮਾਨ ਸਰਕਾਰ ਵੀ ਆਰਐਸਐਸ ਭਾਜਪਾ ਦੇ ਹੱਕ ਵਿੱਚ ਭੁਗਤ ਰਹੀ ਹੈ। ਜੇ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਹੁੰਦਾ ਹੈ ਤਾਂ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਬਰਾਬਰ ਜ਼ਿੰਮੇਵਾਰ ਹੋਊਗੀ।
ਕੇਜਰੀਵਾਲ ਜਦੋਂ ਤੇ ਦਿੱਲੀ 'ਚ ਗ੍ਰਿਫਤਾਰ ਹੁੰਦਾ, ਉਹ ਤੇ ਇਹ ਸਾਰੇ ਉੱਥੇ ਪਹੁੰਚ ਜਾਂਦੇ ਨੇ।
ਜਦੋਂ ਜੇ ਕੇਜਰੀਵਾਲ ਜਦੋਂ ਕੇਜਰੀਵਾਲ ਗ੍ਰਿਫਤਾਰ ਹੁੰਦਾ ਹੀ ਪਹੁੰਚ ਜਾਂਦੇ ਨੇ। ਕਿ ਅੱਜ ਇਹ ਕੋਈ ਮਸਲਾ ਨਹੀਂ ਹੈਗਾ ਤੁਹਾਡਾ? ਕੇਜਰੀਵਾਲ ਗ੍ਰਿਫਤਾਰ ਹੋਣਾ ਵੱਡਾ ਮਸਲਾ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੀ ਇੱਕ ਸੌ ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ, ਸਾਡੇ ਵਿਰਾਸਤ, ਸਾਡੇ ਇਤਿਹਾਸ ਨਾਲ ਜੁੜੀ ਯੂਨੀਵਰਸਿਟੀ ਹੈ, ਇਹਦੇ ਨਾਲ ਤੁਹਾਨੂੰ ਕੋਈ ਸਰੋਕਾਰ ਨਹੀਂ ਹੈਗਾ। ਜੇ ਤੁਸੀਂ ਅੱਜ ਚਾਹੁੰਦੇ ਹੋ ਵੀ ਤੁਹਾਡੀ ਮਤਲਬ ਤੁਹਾਡੀ ਇੰਨੀ ਥੂ ਥੂ ਨਾ ਹੋਵੇ, ਤੁਹਾਡੀ ਸ਼ਕਲ ਦਿਖਾਉਣ ਜੋਗੇ ਨਾ ਰਹੋ, ਅੱਜ ਆ ਜਾਓ, ਨਹੀਂ ਤਾਂ ਲੋਕਾਂ ਨੇ ਤੁਹਾਡਾ ਹਿਸਾਬ ਕਰ ਲੈਣਾ। ਉਹਨਾਂ ਦੇ ਸੰਸਾਦ ਹੋਏ ਆ, ਪਹਿਲਾਂ ਵੀ ਆਉਂਦੇ ਹੁੰਦੇ ਨੇ।
ਸੰਸਦ ਉਹਨਾਂ ਦੇ ਸਾਂਸਦਾਂ ਦੀ ਰਾਜਨੀਤੀ ਨੇ ਅੱਗੇ ਪੰਜਾਬ ਮੰਜਵਾਇਆ, ਕੱਲੇ ਬਿਆਨਾਂ ਤੱਕ।
ਸੰਸਦਾਂ ਤੋਂ ਕੁਝ ਨਹੀਂ ਹੋਣਾ ਤੇ ਸੜਕਾਂ ਤੇ ਆਓ, ਇੱਥੇ ਆ ਕੇ ਦਿਖਾਓ ਕੌਣ ਸਾਡੇ ਨਾਲ ਖੜਾ ਹੈ, ਕੌਣ ਨਹੀਂ ਖੜਾ।
ਬਿਆਨਾਂ ਦੀ ਰਾਜਨੀਤੀ ਨੇ ਕਦੀ ਪੰਜਾਬ ਦਾ ਕੁਝ ਬਣ ਨਹੀਂ ਦਿੱਤਾ।
ਦੇਖੋ, ਇੱਥੇ ਰੋਜ਼ ਬਹੁਤ ਲੀਡਰ ਆਉਂਦੇ ਨੇ, ਇੱਥੇ ਬਹੁਤ ਸਾਰੇ ਲੀਡਰ ਆਉਂਦੇ ਨੇ, ਬਹੁਤ ਸਾਰੇ ਲੀਡਰ ਬਹੁਤ ਸਾਰੀ ਸਟੇਟਮੈਂਟਬਾਜ਼ੀ ਕਰਕੇ ਜਾਂਦੇ ਨੇ, ਪਾਰਟੀਬਾਜ਼ੀ ਕਰਕੇ ਜਾਂਦੇ ਨੇ, ਇਹ ਆ ਗਿਆ, ਉਹ ਨਹੀਂ ਆਇਆ, ਉਹ ਨਹੀਂ ਆਇਆ, ਮੈਂ ਜਾਊਂਗਾ। ਸਾਨੂੰ ਇਹ ਨਹੀਂ ਚਾਹੀਦਾ। ਜੇ ਤੁਸੀਂ ਆਪਣੀਆਂ ਫੋਟੋਆਂ ਕਰਾਉਣ ਇੱਥੇ ਆ ਰਹੇ ਹੋ, ਕਿਰਪਾਲਤਾ ਨਾ ਕਰੋ ਇੱਥੇ ਆਉਣ ਦੀ। ਇੱਥੇ ਅਸੀਂ ਚਾਹੁੰਦੇ ਹਾਂ ਵੀ ਇੱਥੇ ਜੋ ਆਉਂਦਾ ਹੈ ਸਾਡੇ ਨਾਲ ਸ- ਸਮਰਥਨ ਕਰੇ, ਸੰਘਰਸ਼ ਕਰੇ, ਸੰਘਰਸ਼ ਦੇ ਵਿੱਚ ਸਾਡਾ ਸਾਥ ਰਹੇ।
ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ
ਦਸ ਤਰੀਕ ਨੂੰ ਕਾਲ ਕਰ ਰਹੇ ਹਾਂ, ਦੱਸਣ ਵੀ ਦਸ ਨੂੰ ਕਿਵੇਂ ਆਉਣਗੇ।
ਜੇ
ਸੱਤ ਤਰੀਕ ਨੂੰ ਅਸੀਂ ਦੁਪਹਿਰ ਇੱਕ ਵਜੇ ਸੱਤ ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਓਪਨ ਮੀਟਿੰਗ ਰੱਖੀ ਹੋਈ ਹੈ। ਉਹਦੇ ਵਿੱਚ ਅਸੀਂ ਅਸੀਂ ਸੱਦਾ ਦਿੰਦੇ ਹਾਂ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਇਨਕਲਾਬੀ ਜਥੇਬੰਦੀਆਂ ਨੂੰ, ਜਿਹੜੇ ਵੀ ਇੱਥੇ ਯੂਨੀਅਨ ਨੇ, ਟੀਚਰ ਯੂਨੀਅਨ ਨੇ, ਕਿਸਾਨ ਯੂਨੀਅਨ ਨੇ, ਮਜ਼ਦੂਰ ਸੰਗਠਨ ਨੇ, ਜੋ ਵੀ ਲੋਕ ਅੱਜ ਜਮਹੂਰੀਅਤ ਪਸੰਦ ਨੇ, ਪੱਤਰਕਾਰ ਹੋਣ, ਕਾਰਕੁਨ ਹੋਣ, ਉਹ ਆਉਣ ਸਾਡੇ ਨਾਲ।
ਜੇ
ਜੋ ਲੋਕ ਹਮੇਸ਼ਾ ਤੜਫਦੇ ਨੇ, ਜਿਹਨਾਂ ਲੋਕਾਂ ਨੂੰ ਸਰਕਾਰਾਂ ਦਬਾਉਂਦੀਆਂ ਨੇ, ਉਹ ਬੋਲਦੇ ਹੁੰਦੇ ਨੇ, ਉਹ ਹੀ ਜਿੱਤਾਂ ਪ੍ਰਾਪਤ ਕਰਦੇ ਹੁੰਦੇ ਨੇ।
ਜੇ ਸਰਕਾਰ ਆਪਣੀ ਸਾਰੀ ਮਸ਼ੀਨਰੀ ਜੇ।